ਸੱਟਤੀਆਂ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਸਹੁਰੇ ਵੇਖਿਆ ਹੁਣ ਵੀ ਸਵੇਰੇ ਜਦੋਂ ਮੈਂ ਕਿਹਾ ਚਲ ਬੌਕਰ ਬਾਹਰ ਲਾ ਤੇ, ਜੇ ਮੈਨੂੰ ਪਹਿਲਾਂ ਪੈਸੇ ਖੁੱਲੇ ਪਏ ਸੀ ਥੋੜੇ ਜਿਹੇ ਬਾਹਰ। ਆ ਲੈ ਤੀਹ ਕਿ ਪਤਾ ਨਹੀਂ ਕਿੰਨੇ, ਚਾਲੀ ਆ, ਚਾਲੀ ਸਾਈਜ਼ ਮੇ ਸੇ ਲੈ ਆਣਾ।
ਬਹੁਤ ਲੱਗੀ।
ਠੀਕ ਆ, ਰੱਖਿਆ ਅੰਦਰ।
ਚਲ ਸ਼ੋਰ ਨੂੰ ਸ਼ੋਰ ਖਾ ਲੂਗਾ ਨੀ।
ਹੂੰ, ਧੋਣ ਵਾਲੇ ਆ ਨੀ। Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਕੀ ਕਹਿਣਾ ਪਿਆ ਹੁਣ ਦੱਸੀ?
ਕੋਕਾ ਕੋਲਾ।
ਸਵੇਰੇ ਹੀ ਅੱਜ ਕੋਕਾ ਕੋਲਾ ਮੰਗੀ ਜਾਂਦਾ ਵਾ, ਕੱਲ ਲਿਆਂਦਾ ਸੀ ਨਾ, ਤੇ ਉਹ ਇਹਨੂੰ ਪਤਾ ਵਾ ਵੀ ਫਰਿੱਜ ਦੇ ਵਿੱਚ ਪਿਆ ਵਾ। ਤੇ ਅੱਜ ਬੱਦਲ ਵੀ ਹੋਏ ਪਏ ਆ ਤੇ ਮੈਂ ਕਿਹਾ ਨਹੀਂ ਮਿਲਣਾ ਜਿੰਨਾ ਟਾਈਮ ਧੁੱਪ ਨਹੀਂ ਨਿਕਲਦੀ। ਤੇ ਮੈਂ ਬੈਠੀ ਸੀ ਇੱਧਰ ਰਸੋਈ ਦੇ ਵਿੱਚ, ਫੋਨ ਚਲਾਈ ਜਾਂਦੀ ਸੀ। ਬੌਕਰ ਮੈਂ ਵਿਹੜੇ 'ਚ ਸਵੇਰੇ ਹੀ ਮਾਰਤੀ, ਕਿਉਂਕਿ ਸਵੇਰੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆ ਗਈਆਂ ਸੀ ਹਨਾ। ਮੈਨੂੰ ਐ ਸੀ ਮੀਂਹ ਨਾ ਜ਼ਿਆਦਾ ਆ ਜਾਵੇ, ਮੁੜ ਕੇ ਬੌਕਰ ਨਹੀਂ ਵੱਜਣੀ ਕਿ ਥਾਂ ਸਾਰਾ ਗਿੱਲਾ ਹੋ ਜਾਣਾ ਵਾ। ਤੇ ਅੰਦਰੋਂ ਕਮਰਿਆਂ ਦੇ ਵਿੱਚ ਹਲੇ ਸਫਾਈ ਕਰਨ ਦੀ ਪਈ ਆ, ਤੇ ਮੈਂ ਕਿਹਾ ਚਲ ਕੋਈ ਨਹੀਂ ਕਰਦੀ ਆ, ਪਹਿਲਾਂ ਮੈਂ ਦਸ ਮਿੰਟ ਫੋਨ ਚਲਾ ਲਾਂ ਬਹਿ ਕੇ, ਫਿਰ ਚਾਰਜਿੰਗ ਲਾ ਕੇ ਫਿਰ ਆਪਾਂ ਕੰਮ ਕਰ ਦੇਣਾ ਵਾ। ਤੇ ਆਹ ਵੇਖੋ ਕਿਵੇਂ ਹੁਣ ਥੱਲੇ ਬਹਿ ਗਿਆ ਵਾ। ਲਓ।
ਬੋਲ ਕਿੱਥੇ ਜਾਣ ਲੱਗੀ?
ਬਾਲ ਬਾਲ ਉਧਰ ਵੜ ਕੇ ਨਿਕਲਣੀ ਨਹੀਂ। ਤੇ ਇੱਧਰ ਵੇਖੋ, ਰਾਤੀ ਦੇ ਗੰਢੇ ਸਿੱਟੇ ਇੱਥੇ ਕੱਟ ਕੇ, ਇੱਥੇ ਛਿੱਲਾਂ ਸੱਟਤੀਆਂ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਸਹੁਰੇ ਵੇਖਿਆ ਹੁਣ ਵੀ ਸਵੇਰੇ ਜਦੋਂ ਮੈਂ ਕਿਹਾ ਚੱਲ ਬੌਕਰ ਬਾਹਰ ਲਾ ਤੇ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਨਾਲ ਹੀ ਕੂੜੇ 'ਚ ਸੱਟ ਆਉਂਦੀਆਂ ਚੱਕ ਕੇ। ਚਲ ਹਾਲੇ ਤਾਂ ਇੱਧਰ ਬੌਕਰ ਮਾਰਨ ਵਾਲੀ ਪਈ ਹੈ, ਤੇ ਪਰ ਇੰਨਾ ਵੀ ਹੁਣ ਕੱਲ੍ਹ ਨੂੰ ਹੀ ਸਿੱਟੀਆਂ ਜਾਣੀਆਂ। ਹੁਣ ਮੈਂ ਉੱਧਰ ਡਸਟਬਿਨ 'ਚ ਹੀ ਪਾ ਕੇ ਰੱਖ ਦੇਣਾ ਇੱਧਰ ਵਾਲਾ ਕੂੜਾ, ਕਿਉਂਕਿ ਥੋੜ੍ਹਾ ਜਿਹਾ ਤਾਂ ਹੈਗਾ ਵਾ ਇੰਨੇ ਬਦਲੇ ਮੈਂ ਕਿਹਾ ਮੈਂ ਕੀ ਜਾਣਾ ਸੁੱਟਣ ਹਨਾ ਦੁਬਾਰਾ। ਤੇ ਉੱਧਰ ਗੈਸ ਇੰਨਾ ਗੰਦਾ ਕੀਤਾ ਪਿਆ ਨਾ, ਉੱਥੇ ਚਾਹ ਰੀਤੂ ਨਾਲ ਡੋਲ ਡੋਲ ਕੇ ਇਹਦੀ ਸਫਾਈ ਕਰਨ ਵਾਲੀ ਪਈ ਆ ਹਲੇ। ਤੇ ਬਾਹਰ ਤੁਹਾਨੂੰ ਦਿਖਦਾ ਹੀ ਹੋਣਾ, ਵੇਖੋ ਬੱਦਲ ਹੋਇਆ ਪਿਆ ਵਾ ਤੇ ਠੰਡ ਲੱਗਦੀ ਪਈ ਆ। ਟਾਈਮ ਨੌ ਹੋ ਚੱਲਿਆ ਵਾ। ਇਸ ਟਾਈਮ ਬਹੁਤ ਸੋਹਣੀ ਧੁੱਪ ਨਿਕਲ ਆਉਂਦੀ ਅੱਗੇ। ਤੇ ਅੱਜ ਮੈਂ ਕੱਪੜੇ ਵੀ ਨਹੀਂ ਧੋਤੇ ਇਸੇ ਕਰਕੇ, ਕਿਉਂਕਿ ਮੈਂ ਕਿਹਾ ਮੀ ਕਣੀਆਂ ਦਾ ਕੀ ਪਤਾ ਵੀ ਮੀਂਹ ਆ ਗਿਆ ਫੇਰ ਫੇਰ ਕੀ ਕਰਾਂਗੇ ਹਨਾ, ਇਸ ਕਰਕੇ ਮੈਂ ਕੱਪੜੇ ਨਹੀਂ ਧੋਤੇ। ਸੋ ਆਟਾ ਰਿਤੂ ਗੁੰਨ ਕੇ ਦੇ ਜਾਂਦੀ ਹੁੰਦੀ ਹੈ ਮੈਨੂੰ, ਤੇ ਉਸ ਤੋਂ ਬਾਅਦ ਰੋਟੀ ਬਣਾਵਾਂਗੇ।
ਮੰਮਾ, ਇਹ ਖਾ ਕਿਆ ਹੈ?
ਬਾਲ।
ਬੋਲ ਕਿੱਥੇ ਗਈ?
ਹਮ, ਮੈਂ ਇਰਾਦਾ ਹੀ ਰਹਿਮਤ ਨੂੰ ਚੱਲ ਨਵਾਉਂਗੀ ਹਨਾ, ਤੇ ਬੱਦਲ ਹੋ ਗਿਆ, ਚਲੋ ਕੀ ਪਤਾ ਧੁੱਪ ਨਿਕਲ ਹੀ ਆਵੇ ਉਹਨੇ ਟਾਈਮ ਨੂੰ, ਫਿਰ ਨਵਾਵਾਂਗੇ। ਹੂੰ ਰਹਿਮਤ ਵੇਖੀ ਜਾਂਦਾ ਟੀਵੀ। ਟਾਈਮ ਹੋ ਚੱਲਿਆ ਬਾਰਾਂ ਦਾ। ਇੱਥੋਂ ਆਟਾ ਲੈ ਕੇ ਉਹ ਵੇਖੋ ਸੱਪ ਬਣਾਈ ਫਿਰਦਾ ਆਟੇ ਦੇ ਨਾ। ਅੱਜ ਕੱਲ੍ਹ ਦੀਆਂ ਮਾਵਾਂ ਨੂੰ ਤਾਂ ਕੁਛ ਨਹੀਂ ਆਉਂਦਾ। ਪਹਿਲਾਂ ਤਾਂ ਮਾਵਾਂ ਆਟੇ ਦੀਆਂ ਚਿੜੀਆਂ ਬਣਾ ਕੇ ਦਿੰਦੀਆਂ ਹੁੰਦੀਆਂ ਸੀ ਜਵਾਕਾਂ ਨੂੰ, ਤੇ ਬਟ ਮੈਨੂੰ ਤਾਂ ਨਹੀਂ ਆਉਂਦੀ, ਐਵੇਂ ਝੂਠ ਕਾਹਤੋਂ ਬੋਲਾਂ। ਮੈਂ ਬੈਠੀ ਹਾਂ ਰਜਾਈ 'ਚ, ਠੰਡ ਲੱਗਦੀ ਹੈ। ਬਾਹਰ ਧੁੱਪ ਨਿਕਲਦੀ ਆ, ਕਦੇ ਚਲ ਜਾਂਦੀ ਹੈ, ਨਿਕਲ ਆਉਂਦੀ, ਚਲ ਜਾਂਦੀ, ਬਟ ਹਵਾ ਇੰਨੀ ਕੁ ਜ਼ਿਆਦਾ ਚੱਲੀ ਜਾਂਦੀ ਹੈ ਨਾ ਬਾਹਰ, ਓਹੋ ਬੜੀ ਠੰਡ ਚੱਲੀ, ਬੜੀ ਠੰਡ ਲੱਗਦੀ ਪਈ ਹੈ ਨੀ ਹਵਾ ਚੱਲਣ ਕਰਕੇ। ਆ ਵੇਖ ਫਿਰ ਧੁੱਪ ਨਿਕਲੀ ਨਾ, ਵੇਖ ਕਿੰਨੀ ਕੁ ਐਂ ਨਿਕਲਦੀ ਧੁੱਪ, ਜਿਵੇਂ ਪਤਾ ਨਹੀਂ ਕਿੰਨੇ ਕੁ ਕਰੜੀ ਲੱਗੀ ਆ। ਤੇ ਪਰ ਜਿਹੜੀ ਹਵਾ ਚੱਲਦੀ ਹੈ ਨਾ, ਉਹ ਠੰਡ ਲਾਉਂਦੀ ਪਈ ਹੈ। ਤੇ ਇਸ ਕਰਕੇ ਮੈਂ ਬਹਿ ਗਈ ਰਜਾਈ 'ਚ। ਉਹਨੂੰ ਕਿਹਾ, ਉਹ ਕਹਿੰਦਾ ਮੈਂ ਤਾਂ ਬਹਿਣਾ ਹੀ ਨਹੀਂ ਰਜਾਈ 'ਚ। ਮੈਂ ਤਾਂ ਚੱਲ ਇਹਦੇ ਵਾਲ ਵੂਲ ਕਟਿੰਗ ਕਰਵਾਉਂਦੇ ਅੱਜ ਤੇ ਨਵਾ ਦਿੰਦੀ, ਬਟ ਮੀਂਹ ਨੇ ਸਾਰਾ ਕੰਮ ਹੀ ਖਰਾਬ ਕਰਤਾ।
ਕੀ ਕਰੀਏ ਹੁਣ? ਵਿੱਚ ਹੀ ਕਾਰਟੂਨ ਚੱਲਦੇ ਚੱਲਦੇ ਗਾਣੇ ਚੱਲ ਪਈ, ਸਕਿਪ ਕਰਨ ਵਾਲਾ ਵਾ। ਹੂੰ ਮੁੱਛਾਂ ਵੱਟ ਦਈਆਂ ਨਾ ਖਾ ਕੇ ਰੋਟੀਆਂ।
ਹੂੰ। ਤੇ ਹੋਰ ਕੀ ਕਰੀਏ ਹੁਣ ਫਿਰ?
ਇੱਧਰ ਨੂੰ ਹੀ ਬੈਠੇ ਆ ਅੱਜ ਤਾਂ ਸਾਰੇ। ਮੈਂ ਅੱਗੇ ਵੀ ਇੱਥੇ ਹੀ ਬੈਠੀ ਸੀ ਸਵੇਰੇ ਸਵੇਰੇ। ਅੱਗੇ ਫਿਰ ਪਹਿਲਾਂ ਡੈਡੀ ਉਧਰ ਬੈਠਾ ਸੀ, ਫਿਰ ਡੈਡੀ ਉੱਠ ਕੇ ਗਿਆ ਉਧਰੋਂ, ਫਿਰ ਮੈਂ ਗਈ।
ਕੁੜੀ
ਮੈਂ ਦਸ ਕੁ ਮਿੰਟ ਫਿਰ ਰਜਾਈ 'ਚ ਬੈਠੀ ਰਹੀ। ਪਰ ਬਾ ਇਹ ਲੈਂਦਾ ਹੀ ਨਹੀਂ ਗਾ, ਧੋਤਿਆਂ ਵੀ ਨਹੀਂ ਲੈਂਦਾ, ਧੋਤਿਆਂ ਤਾਂ ਨਹੀਂ ਲੈਂਦਾ ਹੋਗਾ।
ਸੀਮੈਂਟ ਜਿਹਾ ਲੱਗ ਗਿਆ। ਨਹੀਂ ਆਵੇ ਐ ਲੈ ਜੂਗਾ। ਧੋਤਿਆਂ ਨਹੀਂ ਲੈਣਾ।
ਆ ਵੇਖੋ ਬਾਹਰ ਹਵਾ ਇੰਨੀ ਚੱਲੀ ਹੈ, ਧੁੱਪ ਵੇਖੀ ਐਡੀ ਸੋਹਣੀ ਲੱਗੀ ਤੇ ਪਰ ਜਿਹੜੀ ਆਹ ਹਵਾ ਚੱਲਦੀ ਹੈ ਨਾ, ਠਾਰੀ ਜਾਂਦੀ ਬਾਹਰ ਹਨਾ।
ਹੂੰ।
पापा दिखा दिखा मेरा की बन गया है।
ਇਹਦੇ ਵਾਲ ਵੂਲ ਕਟਾ ਕੇ ਲਿਆਉਣੇ ਸੀ।
ਕਟਾ ਲਿਆਵਾਂਗੇ।
ताकि नहीं।
ਕਿਉਂ ਨਹੀਂ ਕਟਾ ਕੇ ਲਿਆਉਣਾ?
ਤੂੰ ਤਾਂ ਕਟਵਾ ਲਿਆ ਆਪਦੇ ਵਾਲ ਤੇ ਇਹਦੇ ਨਹੀਂ ਕਟਾਉਣੇ ਜਵਾਕ ਦੇ। ਚੱਤ ਕਿੰਨੀ ਹੋਈ ਪਈ ਇਹਦੀ, ਵੇਖ ਕਿੰਨੀ ਸਿਰ ਤੇ ਭਰਿਆ ਪਿਆ ਸਿਰ। ਖਾਣਾ ਅਮਰੂਦ?
ਨਹੀਂ ਯਾਰ, ਹੁਣੇ ਤਾਂ ਰੋਟੀ ਖਾਧੀ ਆ। ਕਿੱਧਰ ਵੜੀ ਜਾਨਾ ਲੱਤਾਂ ਥੱਲੇ?
ਚਾਹ ਵੀ ਨੀ ਚਾਹ
ਨਹੀਂ ਯਾਰ।
ਸਾਨੂੰ ਨਹੀਂ ਲਿਆ ਦੇ ਕੁਛ ਖਾਣ ਨੂੰ ਚਾਹ ਨਾਲ।
ਕੀ ਖਾਣਾ?
ਦੁਕਾਨ ਵੀ ਬੰਦ ਹੁੰਦੀ ਐ ਇਸ ਵੇਲੇ ਤਾਂ ਉਹਨਾਂ ਦੀ।
ਲਿਆ ਗਾਂਹ ਵੇਖੂੰ, ਗਾਂਹ ਵਾਲੀ ਦੁਕਾਨ ਖੁੱਲੀ ਹੈ।
ਇੰਨੀ ਵਾਟ ਪਤਾ ਕਿੰਨੀ ਲੰਮੀ ਪੈ ਜਾਂਦੇ ਨੇ।
ਮੈਂ ਤਾਂ ਮੁੜ ਕੇ ਮੋੜ ਆਉਣਾ ਮਿੰਟੋ ਮਿੰਟ। ਕੀ ਲਿਆਉਣਾ ਦੱਸ ਦੇ ਮੈਨੂੰ, ਮੈਂ ਲੈ ਆਉਣਾ।
ਪਕੌੜੀਆਂ ਹੀ ਲੈ ਆਈ,
ਲਿਆ ਦਿੰਦਾ, ਲਿਆ ਪੈਸੇ ਲਿਆ।
ਲੈ ਕੇ ਆਉਂਦੀ ਆ ਮੈਂ। ਇੱਧਰ ਫਿਰ ਆ ਟੀਵੀ ਬੰਦ ਨਹੀਂ ਕਰਦਾ, ਵੇਖੀ ਇਹਨੂੰ ਸਾਹ ਦਵਾ ਦੇਵੇ ਦਸ ਮਿੰਟ ਵੀ। ਚੱਲ ਪਾਪਾ ਆਇਆ ਤਾਂ ਫੋਨ ਫੜ ਲਿਆ ਪਾਪੇ ਦਾ। ਖੇਡਾਂ ਵੇਖਿਓ ਜੀ ਕਿਵੇਂ ਲਾਈਆਂ ਪਈਆਂ ਨੇ ਲਾਈਨ ਵਾਈਜ਼। ਹੂੰ ਖੁੱਲੇ ਪੈਸੇ ਦੇ ਦੇਣੀ ਇਹਨੂੰ। ਪੈਸੇ ਖੁੱਲੇ ਪੈਸੇ ਥੋੜੇ ਜਿਹੇ ਬਾਹਰ ਆ ਲੈ। ਤੀਹ ਕਿ ਪਤਾ ਨਹੀਂ ਕਿੰਨੇ, ਚਾਲੀ ਆ, ਚਾਲੀ ਸਾਈਜ਼ ਮੇ ਸੇ ਲੈ ਆਣਾ। ਵੀਹਾਂ ਕੁ ਦੀਆਂ ਲੈ ਆਈ ਪਕੌੜੀਆਂ,
ਠੀਕ ਹੈ। ਬਾਕੀ
ਬਾਕੀ ਵੇਖ ਲਈ ਜੇ ਕੋਈ ਰਹਿੰਤ ਲਈ ਚੀਜ਼ ਲੱਗੀ ਵਧੀਆ ਜੀ ਤਾਂ ਲੈ ਆਈ, ਨਹੀਂ ਤਾਂ ਨਾ ਲਿਆਈ।
ਨਹੀਂ, ਇਹਨੇ ਖਾਂਦਾ ਤਾਂ ਹੈ ਨਹੀਂ ਗਾ ਮੇਰਾ ਪੈਕਟ ਜੀ।
ਹੂੰ ਕੁਰਕੁਰੇ ਹੀ ਖਾਂਦਾ, ਹੋਰ ਤਾਂ ਨਹੀਂ ਕੁਛ ਖਾਂਦਾ, ਫਾਲਤੂ ਪੈਕੇਟ ਜੇ ਤਾਂ ਨਹੀਂ ਖਾਂਦਾ। ਜਾਂ ਫਿਰ ਛੇਤੀ ਮੁੰਡੀ। ਅੱਛਾ ਹੂੰ
ਆ ਬੋਕਰਾਂ ਬੁਕਰਾਂ ਹੀ ਤਾਂ ਮਗਰ ਸੱਟ ਤੋਂ ਚੱਕ
ਤੇ ਬਹੂ ਕਰਾਂ ਮੈਂ ਅੱਜ ਪਾਣੀ ਤੱਤਾ ਕਰੂੰਗੀ ਤੇਰੇ ਲਈ।
ਬੋਕਰਾਂ ਲਾ ਕੇ।
ਹੋਰ ਉਹਦੇ ਮੈਂ ਦੋ ਤਿੰਨ ਸਾੜੀਆਂ।
ਹੂੰ।
ਚੱਲਿਆ ਦੁਕਾਨ ਤੇ ਚੀਜ਼ੀ ਲੈਣ ਮੇਰੇ ਲਈ। ਉਹ ਵੇਖੋ ਉਧਰ ਵੜ ਚੱਲਿਆ, ਚੱਲਿਆ ਦੁਕਾਨ ਤੇ। ਸੋ ਮੈਂ ਚੱਲੀ ਅੰਦਰ, ਆਪੇ ਆ ਜਾਊਗਾ। ਫਿਰ ਚਾਹ ਨਾ ਖਾ ਲਾਂਗੀ, ਮੈਂ ਮਨ ਜਾ ਖਾਣ ਨੂੰ ਚੀਜ਼। ਉਹ ਖੜੀ ਸਾਡੀ ਰੇਹੜੀ।
ਅੱਜ ਮੈਂ ਰਜਾਈ ਨੀ ਚੱਕੀ, ਠੰਡ ਲੱਗਦੀ ਸੀ, ਮੈਂ ਕਿਤੇ ਅੰਦਰ ਵੜ ਜਾਂਦੀ ਸੀ ਰਜਾਈ 'ਚ, ਤੇ ਬਬਲ ਦੇ ਆਉਣ ਕਰਕੇ ਮੈਨੂੰ ਬਾਹਰ ਨਿਕਲਣਾ ਪਿਆ। ਅੱਜ ਦਾ ਵਲੌਗ ਵੀ ਛੋਟਾ ਹੀ ਬਣਿਆ ਹੋਊਗਾ ਕਿਉਂਕਿ ਮੈਂ ਅੱਜ ਕੰਮ ਕਰਦੀ ਰਹੀ, ਕਿਉਂਕਿ ਮੈਂ ਸੀ ਘਰੇ ਇਕੱਲੀ, ਸਾਰਾ ਕੰਮ ਕਰਨਾ ਪਿਆ। ਮੈਂ ਬਣਾਈ ਪਹਿਲਾਂ ਸਬਜ਼ੀ, ਆਲੂ ਛੋਲੇ ਉਬਾਲ ਕੇ ਚੰਗੀ ਤਰ੍ਹਾਂ ਧੋ ਧੂ ਕੇ ਉਹਨਾਂ ਨੂੰ ਉਬਾਲ ਕੇ, ਤੇ ਉਸ ਤੋਂ ਬਾਅਦ ਮੈਂ ਲਾਤਾ ਤੜਕਾ। ਪਤੀਲੇ ਨੂੰ ਇਗਨੋਰ ਕਰੋ, ਤਾਂ ਨਹੀਂ ਧੋਂਦੇ ਪਏ ਕਿਉਂਕਿ ਇਹਨੇ ਕਾਲਾ ਹੋ ਜਾਣਾ। ਮੈਂ ਕਿਹਾ ਜਿੱਦੇ ਸਾਂਭਣਾ ਇਹਨੂੰ ਚੰਗੀ ਤਰ੍ਹਾਂ ਮਾਂਜ ਕੇ ਫਿਰ ਸਾਂਭਾਂਗੇ। ਤੇ ਮੈਂ ਪਾਣੀ ਦਿੱਤਾ ਰੱਖਤਾ ਅੱਗ ਮਚਾ ਕੇ ਬਬਲ, ਕਿਉਂਕਿ ਕੰਮ ਤੋਂ ਆਉਣ ਵਾਲਾ ਵਾ। ਸਬਜ਼ੀ ਵੀ ਬਣ ਚੁੱਕੀ ਹੈ, ਭਾਂਡੇ ਵੀ ਧੋਤੇ, ਸਾਰਾ ਕੰਮ ਨਿਬੜ ਗਿਆ ਆਲਮੋਸਟ, ਇਕੱਲੀ ਰੋਟੀ ਰਹਿ ਗਈ ਹੁਣ ਤਾਂ ਰਾਤ ਦੀ ਬਣਾਉਣ ਲਈ, ਕਿਉਂਕਿ ਹਲੇ ਤੱਕ ਸੂਰਜ ਖੜਾ ਹੋਇਆ ਵਾ। ਮੈਂ ਕਿਹਾ ਕੋਈ ਨਹੀਂ ਬਣਾ ਲਾਂਗੇ ਹਨਾ। ਤੇ ਰੀਤੂ ਵੀ ਅੱਜ ਗਈ ਆ ਕੰਮ ਤੇ, ਕਿਉਂਕਿ ਰੀਤੂ ਗਈ ਅੱਜ ਆਲੂਆਂ ਨੂੰ। ਉਹਨੂੰ ਤਾਂ ਕਿਹਾ ਸੀ ਵੀ ਨਾ ਜਾਈ, ਪਰ ਉਹ ਚਲੀ ਗਈ, ਕੀ ਕਹਿ ਸਕਦੇ ਨਾ। ਤੇ ਆਹ ਬੋਕਰਾਂ ਜਿਹੀਆਂ ਖਾਲੀਆਂ ਵੇਸਟ ਪਈਆਂ ਸੀ, ਉਹ ਮੈਂ ਕਿਹਾ ਚੱਲ ਚੁੱਲ੍ਹੇ 'ਚ ਹੀ ਬਾਲਦਾ, ਇੱਧਰ ਉੱਧਰ ਰੁਲਦੀਆਂ ਫਿਰਦੀਆਂ ਸੀ, ਕਿਤੇ ਉਹ ਉੱਥੇ ਪਈਆਂ ਹੁੰਦੀਆਂ, ਕਿਤੇ ਉਹ ਉੱਥੇ ਪਈਆਂ ਹੁੰਦੀਆਂ ਸੀ, ਜਿਹੜੀਆਂ ਜਿਵੇਂ ਛੋਟੀਆਂ ਹੋ ਜਾਂਦੀਆਂ ਹਨਾ, ਬੋਕਰ ਹੂੰਝ ਹੂੰਝ ਕੇ ਛੋਟੀਆਂ ਹੋ ਜਾਂਦੀਆਂ। ਤੇ ਮੈਂ ਕਿਹਾ ਚੱਲ ਇੱਦਾਂ ਨਾਲ ਨਾਲੇ ਮੱਚ ਜਾਣਗੀਆਂ, ਨਾਲ ਬਿੱਲੀ ਲੱਗ ਜਾਣਗੀਆਂ ਇੱਕ ਪਾਸੇ। ਉੱਧਰ ਮੈਂ ਖਲਾਰਾ ਪਾਤਾ ਵਾ ਤਰਪਾਲਾਂ ਕੱਟ ਕੇ ਤਾਂ ਕਿ ਅੱਗ ਛੇਤੀ ਮੱਚ ਪਵੇ, ਹੋਰ ਤਾਂ ਕਹੇ ਨਾਲ ਮੱਚੀ ਨਹੀਂ। ਉੱਧਰ ਬੱਠਲ ਵੀ ਖਾਲੀ ਹੋ ਚੁੱਕਾ ਵਾ, ਜਿਹ 'ਚ ਪਈਆਂ ਸੀ ਲੱਕੜਾਂ ਛੋਟੀਆਂ ਛੋਟੀਆਂ ਅੱਗ ਮਚਾਉਣ ਨੂੰ, ਉਹ ਵੀ ਖਾਲੀ ਕਰਤਾ ਵਾ, ਕਿਉਂਕਿ ਰਿਤੂ ਨੇ ਸਵੇਰੇ ਕਣੀਆਂ ਜਿਹੀਆਂ ਆ ਗਈਆਂ ਸੀ ਨਾ, ਇਹਨੇ ਖਾਲੀ ਕਰਕੇ ਚੁੱਲ੍ਹੇ 'ਚ ਥੋੜ੍ਹਾ ਜਿਹਾ ਪਿਆ ਸੀ, ਮੁੱਦਾ ਮਾਰਤਾ ਚੁੱਲ੍ਹੇ ਦੇ ਉੱਤੇ ਤਾਂ ਕਿ ਚੁੱਲ੍ਹਾ ਨਾ ਗਿੱਲਾ ਹੋ ਜੇ। ਹਵਾ ਚੱਲੀ ਜਾਂਦੀ ਹੈ ਤਾਂ ਸਾਰਾ ਦਿਨ ਹਵਾ ਨੇ ਲਹੂ ਪੀ ਲਿਆ। ਰਹਿਮਤ ਰਹਿਮਤ ਚੱਪਲ ਨਹੀਂ ਪਾਉਂਦਾ ਪੈਰਾਂ 'ਚ।
ਮਮਾ, ਮੈਂ ਤੂੰ ਆਹ ਕੀ ਹੈ?
ਇਹ ਤੂੰ ਨਹੀਂ ਖਾਣੀ, ਵੇਖ ਲਈ ਕੌਫੀ ਵਾਲੀਆਂ ਹੋਣਗੀਆਂ।
ਇਹ ਕਾਫੀ ਹੈ।
ਹਾਂ ਕੌਫੀ ਕੈਂਡੀ ਆ, ਯੈਸ।
ਕਾਫੀ ਕਹਿੰਦੀ ਆ।
ਉਧਰ ਡੈਡੀ ਤੇ ਰਿਤੂ ਪਾਣੀ ਲੈ ਕੇ ਉਹ ਆ ਗਏ ਆ।
ਉਹ ਮੇਰੀ ਕਾਫੀ, ਉਹ ਮੇਰੀ ਕਾਫੀ ਦੇ ਗਈ।
ਹੂੰ
ਮਮਾ, ਚਾਹ ਮੈਨੂੰ।
ਕਿੱਥੇ ਚੜਾਵਾਂ ਤੈਨੂੰ?
ਦਾਦਾ, ਮੈਂ ਕਰੀ ਆਂਦੇ ਗੱਡੀ ਗੱਡੀ ਮੈਂ ਕਰੀ ਆਂਦੇ ਹੋ।
ਰਿਤੂ ਵੀ
ਗੱਡੀ
ਪੈਰ ਦਿਖਾ।
ਹਲੋ।
ਆਲੂ ਚੁੱਕੇ ਆ ਯਾਰ, ਜਾ।
ਰਿਤੂ ਲੈ ਕੇ ਆਈ ਬੇਰ, ਵੱਡੇ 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 ਆ ਬੇਰ।
ਬੇਰ ਦਿਖਾਈ, ਬੇਰ ਦਿਖਾਵਾਂ?
ਹਾਂ ਜਾ ਚੱਕ ਕੇ ਲਿਆ ਵਿਖਾ।
ਹਾਂ, ਤਾੜੀ ਪਾਸੇ ਹੋ ਜਾ।
ਕਹੀ ਜਾਂਦੀ ਬੇਰ ਇਹ ਲੈ ਕੇ ਆਲੂਆਂ ਨੂੰ ਗਈ ਸੀ ਮੈਂ ਤਾਂ ਕਿਤੇ ਆਲੂ ਲੈ ਕੇ ਆਈ ਆ, ਇਹ ਬੇਰ ਲੈ ਆਈ ਵੱਡੇ ਵੱਡੇ ਆ।
ਆ ਵੇਖੀ।
ਇੱਕ ਸਾਰਿਆਂ ਨਾਲੋਂ ਵੱਡਾ ਸੀ ਉਹਦਾ ਮੈਂ ਖਾ ਗਈ ਨਾ ਬੇਰ।
ਹਾਂ, ਬਹੁਤ ਲੱਗੇ ਆ ਅਜੇ ਵੀ,
ਹੂੰ ਥੋੜੇ ਜਿਹੇ ਲੈ ਕੇ ਆਈ ਤੂੰ। ਠੀਕ ਆ, ਰੱਖਿਆ ਅੰਦਰ।
ਬਹੁਤ ਲੱਗੇ। ਚਲ ਛੋਰ ਨੂੰ ਛੋਰ ਖਾ ਲੂਗਾ। ਨਹੀਂ,
ਹੂੰ ਧੋਣ ਵਾਲੇ ਆ ਨਹੀਂ, ਪਰ ਸਮੈਲ ਜਿਹੀ ਆਉਂਦੀ ਸੀ, ਮੈਂ ਤਾਂ ਧੋ ਕੇ ਖਾਦਾ।
ਉਹ ਤਾਂ ਪਤਾ ਨਹੀਂ ਕਾਹਦਾ ਲਿਫਾਫਾ ਸੀ ਤੇ ਮੈਂ ਉਹ 'ਚ ਹੀ ਪਾਤਾ।
ਲੈ ਭਲਾ ਸਪਰੇਅ ਦਾ ਹੋਵੇ ਉੱਤੇ।
ਐਵੇਂ ਸਪਰੇਅ ਦਾ ਰੋਟੀ ਵਾਲੇ ਟਿਫਨ ਚ ਕੱਢਿਆ ਸੀ।
ਅੱਛਾ ਠੀਕ ਆ।
ਉੱਥੇ ਫਿਰ ਉੱਥੇ ਰੋਟੀਆਂ ਵੀ ਮਿਲ ਗਈਆਂ ਖਾਣ ਨੂੰ ਮੈਨੂੰ।
ਅੱਛਾ ਰੋਟੀਆਂ ਮਿਲ ਗਈਆਂ ਤੈਨੂੰ ਖਾਣ ਨੂੰ।
ਹਾਂ, ਉਹ ਲਗਾਈ ਸੀ ਭਾਬੀ, ਲਗਾਈ ਸੀ ਇੱਧਰਲੀ।
ਠੀਕ ਆ।
ਤੇ ਹਾਏ ਦਹੀਂ ਚਟਨੀ ਨਾਲ ਆਲੂ ਗੋਭੀ ਦੀ ਸਬਜ਼ੀ।
ਚਟਨੀ ਕਿਹੜੀ ਸੀ?
ਚਟਨੀ ਪੂਤਨੇ ਦੀ ਸੀ।
ਅੱਛਾ ਫਿਰ ਮੈਨੂੰ ਨੀ ਪਸੰਦ।
ਹਾਏ ਬੜੀ ਸਵਾਦ ਸੀਗੀ।
ਰਹਿਣ ਤੋਂ ਡੈਡੀ ਪਿੱਛੇ ਪਿੱਛੇ ਤੁਰਿਆ ਫਿਰਦਾ।
ਧਨੀਏ ਦੀ ਸੀ, ਧਨੀਏ ਦੀ।
ਠੀਕ ਆ, ਬੂਹਾ ਭੇੜਨ ਵਾਲਾ ਹੁਣ ਆਪਣਾ।
ਬੜੀ ਸਵਾਦ ਸੀ ਨੀ ਚਟਨੀ। ਤੇ ਫਿਰ ਮੈਨੂੰ ਆਲੂ ਵਾਲਾ ਪਰੌਂਠਾ ਮਿਲ ਗਿਆ।
ਚਲੋ ਜੀ।
ਆਲੂ ਵਾਲਾ ਪਰੌਂਠਾ ਲਾ ਕੇ ਗਏ ਸੀ।
ਠੀਕ ਆ।
ਨਾਲ ਚਾਹ ਮਿਲ ਗਈ।
ਹੂੰ।
ਮੈਂ ਕਿਹਾ ਮੈਂ ਭਲਾ ਘਰੋਂ ਰੋਟੀ ਨਾ ਹੀ ਖਾ ਕੇ ਆਉਣਾ, ਤਾਂ ਸਾਰੇ ਟਿਫਨ ਫਰੋਲ ਦਈਏ।
ਹੂੰ, ਬਾਬਾ ਬੋਲ ਪਿਆ ਨਾ।
ਹੂੰ।
ਚਲੋ।